ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਗੱਲ ਕਰਨ ਦਾ ਹੈ ਕਿ ਅੱਜ ਨਹੀਂ ਤੇ ਕੱਲ ਨੂੰ ਬੰਦੇ ਆਪਣੇ ਤਕਰੀਬਨ ਕੱਲ ਨਿਕਲ ਗਏ, ਕਈ ਪਿੰਡ ਚਲੇ ਗਏ ਆ ਤੇ ਕਈ ਅੱਜ ਜਾਣਗੇ।
ਚੱਲ ਚੰਗਾ ਫਿਰ।
ਯਾਨੀ ਕਿ ਇੱਥੇ ਬਰਸਾਤ ਬਹੁਤ ਹੋ ਗਈ, ਬਹੁਤ ਜ਼ਿਆਦਾ ਮੀਂਹ ਪਿਆ। ਜਿੱਦਾਂ ਕਿ ਹੁਣ ਅਸੀਂ ਤੁਹਾਨੂੰ ਕੁਝ ਦਿਖਾ ਨਹੀਂ ਸਕਦੇ, ਖੇਤ ਵਗੈਰਾ ਦਿਖਾਉਂਦੇ ਆ ਅਸੀਂ, ਕੈਮਰਾ ਦੂਸਰੇ ਪਾਸੇ ਉਲਟ ਘੁਮਾ ਕੇ ਤੁਹਾਨੂੰ ਦਿਖਾਉਂਦੇ ਕਿ ਇੰਨੀ ਬਾਰਿਸ਼ ਪੈ ਗਈ ਆ। ਤੇ ਇੱਥੇ ਅਸੀਂ ਦੋ ਮਸ਼ੀਨਾਂ ਸਾਡੀਆਂ ਇੱਥੇ ਖੜੀਆਂ, ਕਰਤਾਰ ਤੇ ਦਸ਼ਮੇਸ਼, ਤੇ ਇੱਕ ਮਸਾੜੂ ਖੜੀ ਆ ਦੂਸਰੇ ਪਿੰਡ। ਇਹਨਾਂ ਨੂੰ ਤਿੰਨਾਂ ਨੂੰ ਇਕੱਠਾ ਕਰਕੇ ਤੇ ਬੰਦਿਆਂ ਨੂੰ ਸਾਰਿਆਂ ਨੂੰ ਲੈ ਕੇ ਆ ਰਹੇ, ਕਿਉਂਕਿ ਪੰਜਾਬ ਦੇ ਤਕਰੀਬਨ ਤਕਰੀਬਨ ਹੀ ਡਰਾਈਵਰ ਚਲੇ ਗਏ। ਇੱਥੇ ਹੁਣ ਚੱਲੂਗਾ ਜੀ। ਤੁਹਾਨੂੰ ਆਪਾਂ ਦੱਸਦੇ ਜਿਹੜੇ ਮੇਰੇ ਵੀਰਾਂ ਨਾਲ ਆਉਣਾ ਡਰਾਈਵਰਾਂ ਨੇ ਬਾਰਾਂ ਤਰੀਕ ਦੇ ਲਗਭਗ ਆਇਆ ਜੀ, ਕਿਉਂਕਿ ਉਦੋਂ ਪਹਿਲਾਂ ਕੰਮ ਨਹੀਂ ਚੱਲਦਾ। ਅੱਜ ਕਿੰਨੀ, ਸਤਾਈ ਤਰੀਕ ਹੈ ਨਾ, ਪੰਦਰਾਂ ਦਿਨ ਦਾ ਉਹ ਦੱਸ ਰਿਹਾ, ਤੇ ਆਪਣੇ ਹਿਸਾਬ ਨਾਲ ਚਲੋ ਦਸ ਦਿਨ ਹੀ ਮਿਲਾ ਲਓ ਤੁਸੀਂ, ਤੇ ਫਿਰ ਵੀ ਗਿਆਰਾਂ ਬਾਰਾਂ ਦਿਨ ਬਣਨਗੇ।
ਅਠਾਈ। ਅਜੇ ਉੱਤੋਂ ਮੌਸਮ ਖਰਾਬ ਜੇ, ਉੱਪਰੋਂ ਮੌਸਮ ਖਰਾਬ ਜੇ।
ਇੰਨੇ ਇੰਨੇ ਦਿਨ ਤੁਹਾਨੂੰ ਇੰਤਜ਼ਾਰ ਕਰਨਾ ਪਊ, ਕਿਉਂਕਿ ਬਾਰਿਸ਼ ਸਾਨੂੰ ਪਤਾ, ਅਸੀਂ ਕੱਲ ਪਰਸੋਂ ਦਾ ਮੀਂਹ ਪਿਆ, ਪਰਸੋਂ ਦਾ ਸਾਡੇ ਸਮਾਨ ਹੈ ਪੂਰਾ ਭਿੱਜ ਚੁੱਕਿਆ, ਯਾਨੀ ਕਿ ਬਿਸਤਰੇ ਵਗੈਰਾ, ਬਿਸਤਰੇ ਕੰਬਲ ਜਿਹੜਾ ਵੀ ਹੈਗਾ ਸਾਰਾ ਭਿੱਜ ਲਿਆ। ਆਹ ਦੇਖੋ ਟੀ-ਸ਼ਰਟ ਨਵੀਂ ਲਈ ਆਪਾਂ, ਤੇ ਕੱਪੜੇ ਵੀ ਤਕਰੀਬਨ ਆਪਣੇ ਭਿੱਜ ਚੁੱਕੇ ਆ। ਕੱਲ੍ਹ ਜੀ ਆਪਾਂ ਟੈਂਟਾਂ ਕੋਲ ਗਏ ਸੀ, ਟੈਂਟਾਂ ਨੂੰ ਪਹਿਲਾਂ ਤੁਹਾਨੂੰ ਇਹ ਆਖਿਆ ਕਿ ਸਾਨੂੰ ਤੁਸੀਂ ਰਜਾ ਰਜਾ ਬਿਸਤਰੇ ਚਾਹੀਦੇ, ਬਿਸਤਰੇ ਸੱਦੇ ਅਸੀਂ, ਆਂਦੇ ਉਹ ਸਮਝ ਨਹੀਂ ਆਉਂਦੀ ਸਾਨੂੰ ਵੀ ਕੀ ਚੀਜ਼ ਆ।
ਗੱਦੇ ਓੜਨੇ ਆ, ਓੜਨਾ ਆਣਾ ਓੜਨਾ।
ਹਾਂ, ਫਿਰ ਬਾਅਦ ਮੈਂ ਰਜਾਈ ਚਾਹੀਏ, ਰਜਾਈ ਉੱਤੇ ਡਾਲਣੇ ਵਾਲੀ। ਉਹਨੇ ਹਾਂ ਹਾਂ ਮਿਲ ਜਾਏ ਕਿਰਾਏ 'ਤੇ। ਫਿਰ ਆਂਦੇ ਅਸੀਂ ਤੁਹਾਨੂੰ ਜਾਣਦੇ ਨਹੀਂ। ਜਿਹੜਾ ਨਾਲ ਸੀ ਮੇਰੇ ਬੰਦਾ ਗੋਰੀ, ਉਹ ਕੰਬੀ ਗਿਆ ਠੰਡ ਨਾਲ, ਤੇ ਕਹਿੰਦੇ ਅਸੀਂ ਤੁਹਾਨੂੰ ਜਾਣਦੇ ਨਹੀਂ ਸੀ। ਉਹਨੂੰ ਹਜ਼ਾਰ ਰੁਪਇਆ ਦੇ ਕੇ ਆਏ ਐਡਵਾਂਸ, ਤੇ ਤਿੰਨ ਰਜਾਈਆਂ ਲੈ ਕੇ ਆਏ। ਤੇ ਕਿਉਂਕਿ ਇਹ ਤੁਹਾਨੂੰ ਦਿਖਾਉਂਦੇ ਵੀ ਤਰਪਾਲ ਵੀ ਆਪਣੇ ਤਕਰੀਬਨ ਇਸ ਤਰੀਕੇ ਦੀ ਸੀ। ਇੱਕ ਫੋਨ ਵੀ ਆ ਗਿਆ, ਫੋਨ ਗੱਲ ਕਰਕੇ ਫਿਰ ਤੁਹਾਡੇ ਨਾਲ ਕਰਦੇ ਗੱਲ। ਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ।
ਉਹਨੂੰ ਕਹਿ ਰੋਟੀ ਬਾਰੇ ਇੱਕ ਦਾ ਮੈਂ ਕਹਿ ਉਹਨੂੰ, ਉਹ ਆਂਦਾ ਮੈਂ ਨੀਲ ਖਾਂਦਾ, ਮੈਂ ਖਵਾ ਦੇਣਾ।
ਬਾਕੀ ਜੀ ਆਹ ਮਸ਼ੀਨ ਖੜੀ ਆ ਆਪਣਾ ਸਾਹਮਣੇ, ਤੰਬੂ ਲੱਗਾ ਇੱਧਰ ਉੱਪਰ, ਨਹਿਰ ਤੇ ਮਸ਼ੀਨਾਂ ਖੜੀਆਂ।
ਉਹਨੂੰ ਕਹਿ ਜਿਆਦੀ ਸਬਜ਼ੀ ਨਾ ਬਣਾ ਲਵੇ।
ਦਸ਼ਮੇਸ਼ ਆਪਾਂ ਕੱਲ ਹੀ ਆਏ ਮਸ਼ੀਨ ਕੋਲੇ ਪਰਸੋਂ, ਤੇ ਪਰਸੋਂ ਚਲਾਈ, ਉਸੇ ਦਿਨ ਹੀ ਚੱਲੀ, ਤੇ ਉਹਦੇ ਬਾਅਦ ਰਾਤ ਮੌਸਮ ਖਰਾਬ ਹੋ ਗਿਆ, ਬੱਦਲਵਾਈ ਮੀਂਹ ਵਗੈਰਾ ਪੈਣ ਲੱਗ ਗਿਆ। ਇੱਧਰ ਬੱਬੂ ਨੇ ਰਾਤ ਕਰਤਾਰ ਲਿਆ ਕੇ ਖਿਲਾਰੀ ਆ। ਤੇ ਆਹ ਦੇਖੋ ਇਹ ਰਸਤੇ ਕਟਰ ਦੇ ਦੇਖੋ ਕਿੱਡਾ ਕਿੱਡਾ ਪਾਣੀ ਵਿੱਚ ਵੜਿਆ ਪਿਆ। ਇੱਥੋਂ ਬੰਦਿਆਂ ਨਾਲ ਤਾਂ ਕਟਰ ਨਿਕਲਣਾ ਨਹੀਂ, ਇਹ ਮਸ਼ੀਨ ਨਾਲ ਕਿਸ ਤਰੀਕੇ ਨਾਲ ਕੱਢਣਾ ਪਊਗਾ। ਤੇ ਬਾਕੀ ਤੁਹਾਨੂੰ ਖੇਤਾਂ 'ਚ ਪਾਣੀ ਦਿਖਾਉਣੇ, ਪਾਣੀ ਦੀ ਤਾਂ ਬਰਸਾਤ ਹੀ ਪੂਰੀ ਹੋਈ ਹੈ, ਜਿੱਦਾਂ ਕਿ ਕਹਿ ਸਕਦੇ ਕਿ ਕਹਿ ਸੁਣੇ ਦਾ ਫਰਕ ਹੈ। ਇੰਨੀ ਬਰਸਾਤ, ਨਹਿਰ ਸੁੱਕੀ ਸੀ ਜਿਸ ਦਿਨ ਮੈਂ ਆਇਆ, ਨਹਿਰ ਦੇ ਵਿੱਚ ਵੀ ਪਾਣੀ ਤਕਰੀਬਨ ਬਹੁਤ ਜ਼ਿਆਦਾ ਹੋ ਗਿਆ। ਆ ਸਾਹਮਣੇ ਖੇਤ ਦਿਖ ਰਿਹਾ, ਇਹਨਾਂ 'ਚ ਪਾਣੀ ਪਾਣੀ ਖੜਿਆ। ਆਪਾਂ ਹੁਣ ਜੀ ਇੱਥੋਂ ਮਸ਼ੀਨਾਂ ਕੱਢ ਕੇ ਪੱਕੇ ਟਿਕਾਣੇ ਤੇ ਲੈ ਕੇ ਜਾਣੀ ਨੇ, ਇੱਥੇ ਸੌ ਕਿਲੋਮੀਟਰ ਸਾਈਡ ਤੇ ਜਾਵਾਂਗੇ, ਉੱਥੇ ਜਾ ਕੇ ਟਿਕਾਣੇ ਲਾ ਕੇ ਫਿਰ ਪਿੰਡ ਆ ਰਹੇ ਹਾਂ। ਤੇ ਪਿੰਡ ਦਸ ਦਿਨ ਦਾ ਪੂਰਾ ਛੁੱਟੀ ਦੇਤੀ ਰੱਬ ਨੇ ਕਿ ਦਸ ਦਿਨ ਬਾਅਦ ਤੁਸੀਂ ਆਣਾ ਤੇ ਆਪਦੇ ਪਿੰਡ ਜਾਓ ਤੇ ਕੰਮ ਕਾਰ ਕਰੋ ਖੇਤੀਬਾੜੀ ਦਾ, ਜਿਹੜਾ ਕੋਈ ਸੰਭਾਲਣ ਵਾਲਾ।
ਕਣਕ ਕਣਕ ਕਣਕ
ਮੇਰੇ ਝੋਨਾ ਵਢਾਉਣਾ, ਝੋਨਾ ਵਢਾ ਕੇ ਵੇਚ ਕੇ ਆਉਂਗਾ ਮੈਂ ਤਾਂ ਠੰਡੇ ਦਿਮਾਗ ਨਾਲ।
ਮੇਰਾ ਵੀ ਝੋਨਾ ਵੱਢਣ ਵਾਲਾ ਹੈ, ਮੇਰੇ ਵੀ ਵੱਢਣ ਵਾਲਾ।
ਹੈਂ, ਬਸ ਠੀਕ ਹੈ, ਜਾ ਕੇ ਨਾਲੇ ਵਢਾ ਲਾਂਗੇ। ਸਹੀ ਗੱਲ ਕਰ, ਰੱਬ ਨੇ ਵੈਸੇ ਕੀਤਾ ਤਾਂ ਸਹੀ ਹੈ ਹਨਾ।
ਹੋ ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ ਜੀ। ਹੋਰ ਠੀਕ ਠਾਕ ਹੋ ਸਾਰੇ?
ਨਹੀਂ ਰੱਬ ਨੇ ਰੱਬ ਨੇ ਕੀਤਾ ਤਾਂ ਕੰਮ ਸਹੀ ਜਿਹਨੇ ਕੀਤਾ ਸੀ।
ਸਹੀ ਕਰਤਾ ਹੁਣ ਇੰਨਾ ਕਿ ਲੰਮਾ ਸੀਨ ਕਰਤਾ ਸੀ।
ਹਾਂ, ਸੀਜ਼ਨ ਲੰਮਾ ਆਪਣਾ ਤਾਂ ਸੀਜ਼ਨ ਫਿਰ ਕਰ ਗਿਆ, ਜਿਹੜਾ ਸੀਜ਼ਨ ਆਪਣਾ ਤਾਂ ਉਹਨੇ ਦਿਨਾਂ ਦੇ ਰਹਿ ਗਿਆ।
ਇਹਨਾਂ ਨਾਲ ਡਰਾਈਵਰ ਅਗਲੀ ਘਰੇ ਚਲੇ ਜਾਣਗੇ, ਮਿਲ ਮੁਲ ਆਣਗੇ ਆਏ ਮੰਮੀ ਡੈਡੀ ਨਾਲ ਨੂੰ, ਫਿਰ ਟੈਨਸ਼ਨ ਨਹੀਂ ਰਹਿ ਜਾਣੀ ਉਹਨਾਂ ਨੂੰ।
ਹਾਂ, ਇਹ ਇਹ ਤਾਂ ਹੈ।
ਫਿਰ ਭਾਵੇਂ ਨਹੀਂ, ਆਪਾਂ ਨੂੰ ਤਾਂ ਕੋਈ ਨਹੀਂ ਨੀ।
ਹੂੰ, ਤੇ ਤੈਨੂੰ ਕਿੰਨੀ ਖੁਸ਼ੀ ਜਾਣ ਦੀ?
ਨਹੀਂ ਨਹੀਂ ਹੈਗੇ ਤੇ ਮੁਕਰੀ ਨਹੀਂ ਖੁਸ਼ੀ ਜਾਂਦੀ।
ਨਾ। ਨਾ। ਨਾ।
ਇਹ ਤਾਂ ਗੱਲ ਭੁੱਲ ਜਾ ਆਹ ਤਾਂ ਤੁਹਾਡਾ ਡਰਾਈਵਰ ਚੱਕੀ ਫਿਰਨਾ ਹੈ, ਚੱਲੀਏ ਚੱਲੀਏ।
ਉਹ ਪਹਿਲਾਂ ਹੀ ਦਿਲ ਛੱਡੀ ਪੈਣੇ ਤੇ ਤੈਨੂੰ ਪਤਾ ਟਰਾਲਾ ਹੀ ਹੁਣ ਮੀਂਹ ਚ ਲਾਉਣ ਨੂੰ ਫਿਰਦੇ ਨੇ ਕਟਰ ਵੀ ਤੇ।
ਕਿਵੇਂ? ਅੱਛਾ, ਉਹਨਾਂ ਟੰਗ ਟੁੰਗ ਕੇ ਪਜਾਮੇ ਮੈਂ ਵੜ ਜੇ ਵਿੱਚ ਲਾ ਕੇ ਲਿਆਓ।
ਹਾਂ, ਉਹ ਤਾਂ ਟਰੈਕਟਰ ਨਹੀਂ ਆਉਂਦਾ ਬੰਦਾ, ਮੈਂ ਕਿਹਾ ਧੱਕਾ ਹੱਥਾਂ ਨਾਲ ਖਿੱਚ ਲਓ ਆਂਦਾ।
ਤੇ ਬਾਕੀ ਆਪਣੀਆਂ ਕੰਬਾਈਨਾਂ ਖੜੀਆਂ ਜੀ ਕਾਪਰਨ ਏਰੀਆ ਦੇ ਵਿੱਚ ਆ, ਸਾਹਮਣੇ ਰੇਲਵੇ ਸਟੇਸ਼ਨ ਲੈਣਾ ਹੈ। ਤਕਰੀਬਨ ਆਪਾਂ ਇੱਥੋਂ ਟ੍ਰੇਨ ਤਾਂ ਰੁਕਾ ਸਕਦੇ ਹਾਂ, ਬਾਕੀ ਇੱਥੋਂ ਬੰਦਾ ਚੜਿਆ ਨਹੀਂ ਜਾਣਾ ਉਹਨਾਂ ਇੰਨੀ ਸਲੋ ਨਹੀਂ ਕਰਦੇ ਵਾ।
ਆ ਪਾਣੀ ਵੇਖੋ ਇੱਧਰ ਪਾਣੀ, ਪਾਣੀ ਵਿਖਾ ਇੱਧਰ।
ਹੈਂ ਪਾਣੀ, ਹਾਂ ਪਾਣੀ ਤੁਹਾਨੂੰ ਦਿਖਾਣਾ ਜਿਹੜੀ ਆਪਾਂ ਗੱਲ ਹੈ, ਜਿਹੜੇ ਮੇਰੇ ਡਰਾਈਵਰ ਬੰਦੇ ਆ ਉਹਨਾਂ ਦੇ ਵਾਸਤੇ ਇਹ ਤੁਹਾਨੂੰ ਚੀਜ਼ ਦਿਖਾਉਂਦੇ ਆ ਕਿ ਕਿੰਨਾ ਕਿੰਨਾ ਪਾਣੀ ਇੱਧਰ, ਖੇਤ ਕਿੱਦਾਂ ਦੇ ਆ, ਜ਼ਮੀਨ ਕਿਵੇਂ ਦੀ ਆ ਤੇ ਕਿਹੜੇ ਤਰੀਕੇ ਨਾਲ ਮਸ਼ੀਨ ਚੱਲੂਗੀ, ਕਿੰਨਾ ਟਾਈਮ ਬਾਅਦ ਚੱਲ ਸਕਦੀ ਆ। ਤੇ ਆਹ ਦੇਖੋ ਜੀ ਪਾਣੀ ਦੇਖੋ, ਇੰਨਾ ਨਾ ਪਾਣੀ ਖੜ ਗਿਆ ਖੇਤਾਂ ਦੇ ਵਿੱਚ ਆ, ਸਾਹਮਣੇ ਦਿਖ ਰਿਹਾ ਤੁਹਾਨੂੰ ਇੱਧਰ ਆ ਸਾਹਮਣੇ ਇੱਕ ਖੇਤ ਆ, ਕਿਉਂਕਿ ਇਹ ਰੇਤੇ ਵਾਲੇ ਹੋਣ ਤਾਂ ਕੋਈ ਗੱਲ ਅਲੱਗ ਹੈ ਇੱਥੇ, ਕਿਉਂਕਿ ਇਹ ਜ਼ਮੀਨ ਇਦਾਂ ਦੀ ਆ ਮਿੱਟੀ, ਇੱਥੇ ਬੰਦਾ ਇੱਕ ਵਾਰੀ ਖੇਤ 'ਚ ਵੜ ਗਿਆ ਤੇ ਚੱਪਲਾਂ ਹੱਥੇ ਫੜ ਕੇ ਲਿਆਊਗਾ, ਇਹ ਨਹੀਂ ਗਾ ਕਿ ਇਹ ਜਦੋਂ ਸੜਕ ਤੇ ਤੁਰੂਗਾ ਤਾਂ ਹੱਥੇ 'ਚ ਫੜੂਗਾ ਕੱਚੇ ਤੇ ਵੀ। ਤੇ ਆਹ ਦੇਖੋ ਇੱਧਰ ਭਾਵੇਂ ਬੱਬੂ ਕਹਿੰਦਾ ਸੀ ਝੋਨਾ ਲਾ ਲਓ, ਝੋਨਾ ਕੰਮ ਝੋਨੇ ਵਾਲਾ ਸੀ, ਦੁਬਾਰਾ ਮੈਂ ਝੋਨਾ ਕਿੱਧਰ ਲਵਾਉਂ ਉਹਨਾਂ ਨੂੰ, ਕਹਿੰਦੇ ਇੱਥੇ ਤੁਸੀਂ ਝੋਨਾ ਵਗੈਰਾ ਵੀ ਲਾ ਸਕਦੇ, ਜੀਰੀ ਵਗੈਰਾ ਜਿਹਨੂੰ ਕਹਿੰਦੇ ਹੋ। ਤੇ ਬਾਕੀ ਇੱਕ ਗੱਲ ਮਾੜੀ ਹੈ ਜੀ, ਆਪਣੇ ਪੰਜਾਬ ਵਿੱਚ ਇਸ ਸਾਲ ਬਹੁਤ ਨੁਕਸਾਨ ਹੋਇਆ, ਬਹੁਤ ਜ਼ਿਆਦਾ। ਤੁਹਾਨੂੰ ਆਪਾਂ ਪੰਜਾਬ ਦੀ ਗੱਲ ਕਰਦੇ ਸੀ, ਪੰਜਾਬ ਦੇ ਵਿੱਚ ਨੁਕਸਾਨ ਇਸ ਤਰੀਕੇ ਦਾ ਹੋ ਗਿਆ ਕਿ ਦੇਖੋ ਜਿਵੇਂ ਪਹਿਲੇ ਕਣਕ ਫਸਲ ਨਿਕਲਦੀ ਸੀ ਪਚਾਸੀ ਮਣ, ਪਚਾਸੀ ਮਣ ਜਾਂ ਨੱਬੇ ਮਣ, ਇਸ ਸਾਲ ਦੇਖੋ ਤੁਹਾਨੂੰ ਇੱਕ ਟ੍ਰੇਨ ਦਿਖਾਉਂਦੇ, ਫਿਰ ਗੱਲ ਕਰਦੇ ਹਾਂ।
ਝੋਨਾ ਵੇ
ਸਾਹਮਣੇ ਟ੍ਰੇਨ ਆ ਰਹੀ ਆ, ਆਹ ਦੇਖੋ ਜੀ ਇਹ ਜਾ ਰਹੀ ਕੋਟੇ, ਤੇ ਇਸ ਇਹ ਤੇ ਵਾਪਸੀ ਜਾਊਗੇ, ਆਪਾਂ ਇੱਧਰ ਨੂੰ ਜਾਣਾ। ਆਪਾਂ ਗੱਲ ਕਰ ਰਹੇ ਜੀ ਆਪਣੇ ਫਸਲ ਬਾਰੇ। ਇਸ ਸਾਲ ਫਸਲ ਇੰਨੇ ਕੁ ਨੂੰ ਘਾਟਾ ਪਾ ਗਈ ਹੈ ਪੰਜਾਬ ਦੇ ਵਿੱਚ, ਪੰਜਾਬ ਕੀ ਰਾਜਸਥਾਨ 'ਚ ਵੀ ਪੈ ਗਿਆ। ਰਾਜਸਥਾਨ 'ਚ ਜਿਹੜਾ ਏਰੀਆ ਹੈਗਾ ਸੀ ਆਪਣਾ ਦੂਸਰਾ, ਜਿਵੇਂ ਕਿ ਏਰੀਆ ਮੂੰਗੀ ਵਾਲਾ, ਸੋਇਆਬੀਨ ਵਾਲਾ, ਸਾਰੀ ਥਾਂ ਤੇ ਐਤਕੀ ਘਾਟਾ ਨੁਕਸਾਨ ਹੋਇਆ, ਕਿਉਂਕਿ ਆਪਣੇ ਪੰਜਾਬ 'ਚ ਬਾਹਲਾ ਹੀ ਜ਼ਿਆਦਾ ਹੋ ਗਿਆ। ਪੰਜਾਬ ਦੇ ਵਿੱਚ ਸੱਠ ਮਣ ਦੀ ਔਸਤ ਆਈ ਹੈ ਇਸ ਸਾਲ, ਜਿਹਨੇ ਮੇਰੇ ਵੀਰ ਨੇ ਠੇਕੇ ਤੇ ਲਈ ਅੱਸੀ ਅੱਸੀ ਮਣ ਪਚਾਸੀ ਹਜ਼ਾਰ ਦੇ ਹਿਸਾਬ ਨਾਲ, ਤੇ ਉਹਨਾਂ ਵੀਰਾਂ ਦਾ ਕੀ ਹਾਲ ਹੋਇਆ, ਯਾਨੀ ਕਿ ਠੇਕੇ ਇਸ ਸਾਲ ਪੱਲੋਂ ਦੇਣੇ ਪੈਣਗੇ, ਕਿਉਂਕਿ ਬੰਦਾ ਆਸ ਕੁਝ ਹੋਰ ਤੱਕਦਾ, ਜਿਵੇਂ ਕਿ ਹਾਂ ਕਿ ਮੈਂ ਇੰਨੇ ਕੁ ਆੜ੍ਹਤ ਤੋਂ ਲਿਆਉਣਾ ਫੜ ਕੇ, ਇੰਨੇ ਕੁ ਆਪਣੇ ਵੱਧ ਜਾਣਗੇ, ਚਲੋ ਕੋਈ ਅੱਗੇ ਸਰਕਲ ਚੱਲੂਗਾ।
ਅਗਾਂਹ ਸੋਚਣ ਦੀ ਹੋਵੇ ਸੋਚਦਾ।
ਬਾਕੀ ਸਰ ਰੱਬ ਦੇ ਮਰਜ਼ੀ ਆ, ਰੱਬ ਦੇ ਅੱਗੇ ਕੋਈ ਜ਼ੋਰ ਨਹੀਂ ਹੈਗਾ। ਤੇ ਇਸ ਸਾਲ ਬਹੁਤ ਕਿਸਾਨਾਂ ਨੂੰ ਧੱਕਾ ਲੱਗਾ, ਆਪਾਂ ਨੂੰ ਪਤਾ ਹੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚੀਨਾ ਦੇ ਮਸਲੇ 'ਚ। ਹੁਣ ਅਸੀਂ ਮਸ਼ੀਨਾਂ ਇੱਕ ਰਾਤ ਫਸੀ ਹੋਈ ਆ ਉੱਥੇ, ਇੱਥੋਂ ਪਿੰਡ ਦੇ ਇੱਥੇ ਸਾਹਮਣੇ ਵਿੱਚ ਹੈਗੀ ਆ। ਦੇਖੋ ਜੀ ਉਹਦਾ ਟੈਂਕੀ ਵੀ ਭਰੀ ਦਾਣਿਆਂ ਦੀ, ਮਸ਼ੀਨ ਵੀ ਖੜੀ, ਨਾ ਤਾਂ ਉੱਥੇ ਟਰੈਕਟਰ ਜਾਂਦਾ, ਨਾ ਉੱਥੇ ਜਾ ਰਹੀ ਆ ਕੋਈ ਚੀਜ਼, ਨਾ ਉੱਥੇ ਜੇਸੀਬੀ ਜਾ ਪਹੁੰਚ ਸਕਦੀ ਆ। ਮਸ਼ੀਨ ਹੁਣ ਨਿਕਲੂਗੀ ਜਦੋਂ ਪਾਣੀ ਸੁੱਕੂਗਾ।
ਤੇ ਆਪਣੇ ਕੋਲੇ ਤਾਂ ਬਾਬਾ ਇੱਥੇ ਲਾਗੇ ਚਲਾਉਂਦੇ ਸੀ ਤੇ ਇੱਥੋਂ ਮਸ਼ੀਨਾਂ ਕੱਢ ਕੇ ਆਪਾਂ ਸੜਕ ਤੇ ਲੈ ਆਂਦੀਆਂ। ਤੇ ਆਹ ਹਾਲਤ ਨੇ ਜੀ, ਆਹ ਏਰੀਆ ਰਾਜਸਥਾਨ ਦਾ ਝੋਨੇ ਵਾਲਾ, ਜਿਹੜੇ ਮੇਰੇ ਵੀਰ ਨੇ ਨਹੀਂ ਦੇਖਿਆ ਉਹਨੂੰ ਦਿਖਾ ਦਿੰਨੇ। ਇੱਥੇ ਝੋਨਾ ਹੁੰਦਾ ਜੀ ਇਸ ਏਰੀਏ 'ਚ। ਇੱਧਰ ਪੂਰਾ ਪਲਾਟ ਹੀ ਪਲਾਟ ਨੇ ਖੁੱਲੇ, ਇੱਥੋਂ ਗਾਂਹ ਨੂੰ ਜਾਓਗੇ ਤੇ ਝੋਨਾ ਹੀ ਦਿਸੂਗਾ ਤੁਹਾਨੂੰ ਦਸ ਦਸ ਕਿਲੋਮੀਟਰ। ਇੱਧਰ ਨੂੰ ਵੀ ਝੋਨਾ ਹੀ ਹੈ, ਇੱਧਰ ਨੂੰ ਵੀ ਆ, ਇੱਧਰ ਨੂੰ, ਜਾਣੀ ਕਿ ਤਿੰਨ ਪੱਟਰੀਆਂ, ਇੱਕ ਆ ਨਹਿਰ ਦੇ ਵਿਚਾਲੇ ਹੋ ਗਈ ਪੱਟ, ਇੱਕ ਹੋ ਗਈ ਇੱਧਰ ਨੂੰ, ਇੱਕ ਹੋ ਗਈ ਆ, ਇੱਕ ਹੋ ਗਈ ਇੱਧਰ।
ਬਲੌਗ ਬਣਿਆ ਨੇ।
ਹਾਂ, ਅਲੱਗ ਅਲੱਗ ਜਿਹੜੇ ਏਰੀਏ ਜਿਹੜੀ ਮਸ਼ੀਨ ਜਾਊਗੀ ਉਹੀ ਵੱਢੂਗੀ, ਹੋਰ ਮਸ਼ੀਨ ਨਹੀਂ ਉੱਥੇ ਜਾ ਸਕਦੀ ਕਿਉਂਕਿ ਏਰੀਆ ਇਦਾਂ ਦਾ। ਤੇ ਆਪਾਂ ਤੁਹਾਨੂੰ ਬੰਦਿਆਂ ਨਾਲ ਮੁਲਾਕਾਤ ਕਰਾਉਣੇ ਥੋੜੀ ਜਿਹੀ। ਕਰ ਰਿਹਾ ਸੈੱਟ, ਥੱਲੇ ਹੱਥ ਹੱਥ ਮਾਰ ਰਿਹਾ, ਬੰਦਿਆਂ ਕੋਲੇ ਪਹੁੰਚੇ ਆਪਾਂ। ਤੰਬੂ ਦੇਖੋ ਆਪਣਾ ਕਿੰਨਾ ਟੌਪ ਦਾ ਲੱਗਾ। ਪਹਿਲਾਂ ਤਾਂ ਤੂੰ ਇਹ ਦੱਸ ਮੈਨੂੰ ਕਿ ਬਿਸਤਰੇ ਆਪਣੇ ਕੁਝ ਬਚਿਆ ਸੁੱਕੇ ਕਿ ਸਾਰੇ ਭਿੱਜ ਗਏ?
ਸਾਰੇ ਭਿੱਜੇ ਪਏ ਨੇ।
ਸਾਰੇ?
ਹਾਂਜੀ।
ਤੇ ਫਿਰ ਤੂੰ ਕਿੱਥੇ ਪਿਆ, ਸੁੱਕੇ ਤੇ ਪਿਆ, ਭਿੱਜੇ ਤੇ ਪਿਆ?
ਨਹੀਂ, ਇਹ ਤਾਂ ਦੂਜੇ ਲਿਆਂਦੇ ਨਾ ਕਿਰਾਏ ਤੇ।
ਕਿਹੜੇ ਆ ਕਿਰਾਏ ਤੇ ਕੰਬਲ ਲੈਂਦੇ?
ਇਹ ਇੱਕ ਅੱਧਾ ਬਚ ਗਿਆ।
ਜਿਹੜੇ ਕਿਰਾਏ ਤੇ ਲੈਂਦੇ ਉਹ ਚੀਜ਼ ਦੱਸ ਵੀ ਆਹ ਚੀਜ਼ ਅਸੀਂ ਲੈਂਦੀ ਕਿਰਾਏ ਤੇ।
ਉਧਰੋਂ ਪਈਆਂ ਨੇ, ਕੱਜੀਆਂ ਪਈਆਂ ਨੇ।
ਤੇ ਬਾਕੀ ਜੀ ਜਿੰਨੀ ਇਹਨਾਂ ਦੀ ਮੈਲ ਸੀ ਪੈਰਾਂ ਦੀ, ਮਿੱਟੀ ਮਿੱਟੀ ਸਾਰੀ ਮੰਜਿਆਂ ਤੇ ਮਲੀ ਪਈ ਪੂਰੇ ਐ, ਪੂਰੇ ਮੰਜੇ ਚਿੱਟੇ ਕੱਢੇ ਪਏ ਆ ਪੈਰਾਂ ਨਾਲ ਮਲ ਮਲ ਕੇ, ਉਹ ਕਿ ਪੋਚ ਪੋਚ ਕੇ ਚਿੱਟੇ ਕੱਢੀ ਪਏ ਤੇ ਮਾਰ ਨਾਲ ਮਲ ਮਲ ਕੇ।
ਉਂਝ ਕਰ ਮਾਰੇ ਕਿਰਪਾ ਨਾਲ ਚਿੱਟੇ ਰੱਖੀਦਾ ਆਪਾਂ, ਉਂਝ ਚਿੱਟੇ ਰੱਖੀਦਾ।
ਹੈਂ, ਕਿਵੇਂ? ਅੱਛਾ, ਠੰਡ ਕਿੰਨੀ ਕੁ ਪੈ ਗਈ ਹੈ?
ਠੰਡ ਪਈ ਜਿਹੜੀ।
ਬੜੀ ਲੱਗਦੀ ਹੈ ਨਾ। ਸਤਿ ਸ੍ਰੀ ਅਕਾਲ ਤਾਂ ਬੁਲਾ ਲਾ, ਦੰਦੀਆਂ ਹੀ ਕੱਢੀ ਜਾਂਦਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਆਪਾਂ ਜੀ ਨੇ ਇੱਕ ਵੀਡੀਓ ਬਣਾਈ ਆ ਇੰਸਟਾਗ੍ਰਾਮ ਤੇ ਆਪਣੇ, ਤੁਸੀਂ ਚੈਨਲ ਜਾ ਕੇ ਦੇਖ ਸਕਦੇ, ਲਾਈਕ ਕਰ ਸਕਦੇ ਜੋ, Bittu gobindgarh ਦੇ ਨਾਂ ਤੇ ਚੈਨਲ ਆਪਣੀ ਆਈਡੀ ਆ ਇੰਸਟਾਗ੍ਰਾਮ ਤੇ। ਇਹਦੀ ਆਪਾਂ ਬੰਦੇ ਦੀ ਇੱਕ ਤੁਰਦੇ ਦੀ ਵੀਡੀਓ ਪਾਈ ਆ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਿੰਨੀ ਕਾਇਮ ਬਣੀ ਆ। ਤੇ ਆਪਾਂ ਜੇ ਪਾਉਣੀ ਆ ਕੱਲ ਨੂੰ ਪਾਵਾਂਗੇ, ਸ਼ਾਮ ਤੱਕ ਪਾਵਾਂਗੇ ਇੰਸਟਾਗ੍ਰਾਮ ਤੇ। ਤੇ ਉਹ ਚੈਨਲ ਨੂੰ ਫੋਲੋ ਵਗੈਰਾ ਵੀ ਕਰ ਲਿਆ ਤੇ ਲਾਈਕ ਵਗੈਰਾ ਜਰੂਰ ਕਰਿਆ ਤੇ ਬੰਦੇ ਤੋਰ ਵੀ ਦੱਸਿਆ ਜੇ ਕਿਵੇਂ ਦੀ ਆ। ਇਹ ਕਹਿੰਦੇ ਕਹਿ ਕੇ ਬਣਾਈ, ਸਪੈਸ਼ਲ ਵੀਡੀਓ ਬਣਾਈ ਕਿ ਮੇਰੀ ਵੀਡੀਓ ਬਣਾਓ। ਤੂੰ ਜਾਣਾ ਘਰ ਨੂੰ?
ਹੈਂ?
ਤੇ ਘਰ ਨੂੰ
ਤੈਨੂੰ ਪਤਾ, ਵੇਖ ਲੈ ਜਿਵੇਂ।
ਸ਼ੈਨੂ ਕਿਹੜਾ ਇੱਥੇ ਹੈਗਾ?
ਸ਼ੈਨੂ ਪਤਾ ਹੈ, ਸ਼ੈਨੂ
ਸ਼ੈਨੂ ਇੱਥੇ ਕਿਹੜਾ ਹੈਗਾ?
ਸ਼ੈਨੂ ਕਿਹੜਾ ਹੈ?
ਤੈਨੂੰ ਡੱਕਣਾ।
ਜਾਣਾ ਘਰ ਨੂੰ?
ਤੈਨੂੰ ਪਤਾ ਹੈ।
ਹਾਂ, ਸ਼ੈਨ
ਹਾਂ, ਮੈਨੂੰ ਪਤਾ। ਤੂੰ ਵੀ ਜਾਣਾ?
ਜਾਣਾ ਹੀ ਜਾਣਾ ਹੈ ਘਰੇ।
ਅੱਛਾ ਅੱਛਾ, ਬੜਾ ਖੁਸ਼ੀ ਆ ਕਰ। ਤੂੰ
ਹਾਂ,
ਜਾਵਾਂ ਦੇ।
ਮੈਂ ਨਹੀਂ ਜਾਂਦਾ।
ਤੂੰ ਕਿਹਣ ਜਾਣਾ?
ਹੈ
ਇੱਥੇ ਨਜ਼ਾਰੇ ਨੇ ਹਨਾ। ਵੇਲਾ ਬੰਦਾ ਕੋਈ ਕੋਈ ਦਿਲ ਵਾਲਾ ਹੁੰਦਾ ਜਿਹੜਾ ਕਹਿੰਦਾ ਮੈਂ ਨਹੀਂ ਜਾਣਾ। ਇਹਦੇ ਤੇ ਇਹਨਾਂ ਜਿੰਨਾ ਮੂੰਹ ਪਹਿਲੇ ਸਾਰਾ ਮੈਂ ਵੀ ਜਾਣਾ, ਮੈਂ ਵੀ ਜਾਣਾ। ਸਹੀ ਗੱਲ ਹੈ ਕਿ ਨਹੀਂ?
ਤੂੰ ਦਿਨ ਕਿੰਨੇ ਕਿਵੇਂ ਤੂੰ ਦਿਨ
ਤੂੰ ਦੱਸ ਹੁਣ
ਕਿਵੇਂ?
ਦਿਨ ਕਿੰਨੇ ਨੇ
ਦਿਨ ਗਿਣਨੇ ਹੀ ਕਿ ਕੀ ਕਰਨਾ ਕਰਾਉਣਾ ਚਾਹਣਾ
ਕਿਹੜੇ ਦੇਣਾ?
ਜਿਹੜੇ
ਜਿਹੜੇ ਕੋ ਰਹਿੰਦੇ ਨੇ?
ਉਹ
ਠਲਾਮੇ ਵਾਲੇ?
ਹੂੰ ਹਾਂ,
ਗੱਲ
ਐ ਨਾ ਕਰ ਮਾਰ, ਕੋਈ ਦਿਨ ਤੋਂ ਨਿਕਲੀ ਨੇ, ਦਿਨ ਗਿਣੀ ਬੈਠਾ।
ਕੀ ਕਿਵੇਂ ਨਹੀਂ ਤੂੰ ਅੱਗੇ ਆਂਦਾ ਮੈਂ ਦੋ ਮਹੀਨਿਆਂ ਦੀ ਗੱਲ ਕੀਤੀ ਏ, ਮੇਰੇ ਦੋ ਮਹੀਨੇ ਅੱਠ ਕੁ ਦਸ ਦਿਨ ਰਹਿੰਦੇ ਆ, ਤੇ ਉਹ ਦਿਨ ਗਿਣਨੇ ਕਿ ਤੈਨੂੰ ਵੀ ਪਿੰਡ ਲੈ ਚਲੀਏ?
ਹਾਂ, ਪਿੰਡ ਤਾਂ ਜਾਣਾ ਹੀ ਪੈਣਾ ਹੈ।
ਫਿਰ ਦਿਨ ਦੇ ਵਿੱਚੋਂ ਕੱਢੇ ਜਾਣੇ ਨੇ, ਫਿਰ ਆ ਜਾਏਗਾ।
ਕੱਢੇ ਜਾਣ, ਕੋਈ ਚੱਕਰ ਨਹੀਂ।
ਤੇ ਜੇ ਤੈਨੂੰ ਕਰੂ ਕਿਸੇ ਨਾ ਆਉਣਾ ਦਿੱਤਾ ਤੇ ਫਿਰ
ਹੋਰ ਨਾ ਮੰਦੀ ਤਾਂ ਤਲਾਰਾਂ ਦਿਖਾਵਾ।
ਤੇਰੇ ਹਿਸਾਬ ਨਾਲ ਕਿੰਨੇ ਦਿਨ ਮਸ਼ੀਨ ਨਹੀਂ ਚੱਲ ਸਕਦੀ ਇੱਥੇ?
ਮੇਰੇ ਹਾਲ ਚ ਤਾਂ ਬਾਰਾਂ ਕੁ ਦਿਨ ਲੱਗਣਗੇ।
ਅੱਛਾ, ਬਾਰਾਂ ਦਿਨ, ਯਾਨੀ ਕਿ ਤੇਰਾ ਟਿਕਾਣਾ ਮਾੜਾ ਜਿਹਾ ਸਹੀ ਹੈ। ਤੂੰ ਦੱਸ ਵੀ ਕਿੰਨੇ ਦਿਨ ਚੱਲ ਸਕਦੀ?
ਇੱਥੇ ਵੀ ਆ, ਇੱਥੇ ਨਹੀਂ ਚੱਲਦੀ।
ਹੂੰ। ਚੱਲਦੀ ਨਹੀਂ, ਇਹਨੇ ਤਾਂ ਕੰਮ ਹੀ ਖਤਮ ਕਰਤਾ।
ਹਾਂ, ਆਪ ਆਪਣੀ ਗਾਰੰਟੀ ਏ।
ਅਸਲੀ ਚੱਲਣੀ ਵੀ ਨਹੀਂ।
ਨਾ ਨਾ, ਚੱਲੇ ਦੀ ਪਈ ਕਿਵੇਂ ਜਿੰਨਾਂ ਨੂੰ ਚੱਲਣੀ ਏ।
ਅਹ,
ਅਜੇ ਰੱਬ ਦਾ ਕੀ ਭਰੋਸਾ ਹੈ, ਮਹੀਨੇ ਨੂੰ ਰਾਹ ਡਿੱਗ ਡੁੱਗ ਪਿਆ ਕਰ ਝੋਨਾ ਆ ਤੇ ਅਰਲੀ ਮੁੱਦਾ ਮੁੱਕਾ ਹੀ ਪਿਆ, ਇੱਥੇ ਉਂਝ ਨਹੀਂ ਚੱਲਣੀ।
ਹੂੰ, ਅਹ, ਕਿਵੇਂ?
ਤੇ ਫਸਲ ਫਿਰ ਜੀਵ ਦਰ ਸਵਾਲ ਤੇਰਾ,
ਅ- ਅ, ਯਾਰ ਫਿਰ ਲੇਬਰ ਲੱਗੇ ਦੀ।
ਅੱਛਾ,
ਆਪਾਂ ਲੇਬਰ 'ਚ ਕੰਮ ਕਰ ਲਈਏ।
ਅੱਗੇ ਭਾਈ ਮੈਂ ਉਹਨਾਂ ਲਾ ਆਇਆ, ਵੱਢਦਾ ਵੇ ਆਂਦਾ ਵੱਢ ਦੇ, ਮੈਂ ਕਿਹਾ ਚੱਲਦੀ ਨਹੀਂ।
ਕੀ ਆਖਿਆ ਜੀ? ਅਹ, ਹੂੰ
ਤੇ ਆਂਦਾ ਫਿਰ ਕਿਵੇਂ? ਮੈਂ ਤੈਨੂੰ ਖਲਾ ਦੇਣਾ।
ਹੂੰ
ਆਂਦਾ ਕਿ ਮੈਂ ਲੇਬਰ ਹੀ ਕਹਿੰਦਾ ਹੀ ਲਾ ਫਿਰ ਹੀ ਤੇ ਮਿਹਨਤ ਕਰਦਾ।
ਅੱਛਾ, ਵੀ ਜਾਣੀ ਕਿ ਲੇਬਰ ਤੇ ਵੱਢ ਕੇ ਮਸ਼ੀਨ ਤੇ ਕੱਢ ਸਕਦੇ ਆ, ਹਨਾ?
ਉਹ ਆਪਾਂ ਕੰਮ ਵੱਲ ਆੜ ਆਪਣਾ, ਉਹ ਵੱਲ ਆਪਣਾ ਆੜ।
ਹੈਂ? ਅੱਛਾ, ਕੱਢ ਲੈਣਾ।
ਹਾਂ,
ਠੀਕ ਹੈ ਜੀ। ਦੇਖੋ ਜੀ, ਆਪਣੇ ਬਿਸਤਰੇ ਵਗੈਰਾ ਤੁਹਾਨੂੰ ਪਤਾ ਭਿੱਜੇ ਆ, ਤੁਹਾਨੂੰ ਕੰਬਲ ਦਿਖਾਉਂਦੇ ਕੰਬਲਾਂ ਦਾ ਕੀ ਹਾਲ ਹੈ। ਬਾਕੀ ਹੁਣ ਇਹ ਤਾਂ ਪਤਾ ਹੀ ਹੈ, ਬਾਹਰ ਚ ਮਸ- ਬਾਹਰ ਜਾ ਕੇ ਨਾ ਮੁਸਾਫਰੀ ਕੱਟਣੀ ਬਹੁਤ ਔਖੀ ਹੈ।
ਚਾਰ ਪੰਜਾਂ ਵੇਖ ਢੇਰ ਚੱਕਾ, ਇੱਕ ਵਾਰੀ ਨਹੀਂ ਸੱਚਾ ਇੱਕ ਵਾਰੀ।
ਹੈਂ?
ਚਾਰ ਪੰਜਾਂ ਵੇਖ ਚੱਕਾ ਮਾਲ, ਇੱਕ ਵਾਰੀ ਸਹਿ ਚੋ
ਆਹ ਦੇਖੋ ਜੀ, ਆਹ ਸਾਡੇ ਕੰਬਲ ਵਗੈਰਾ ਭਿੱਜੇ ਹੋਏ ਆ, ਬਾਕੀ ਕੁਝ ਵਿੱਚ ਇੱਥੇ ਵੀ ਹੈਗੇ ਆ। ਜਿਹੜੇ ਆਪਾਂ ਰਜਾਈਆਂ ਕਿਰਾਏ ਤੇ ਲੈਂਦੇ ਨੇ, ਮੈਂ ਮੋੜ ਰਿਹਾ, ਕੀ ਕਰੀ ਜਾਂਦਾ।
ਉਹ ਲੋੜ ਹੀ ਨਹੀਂ।
ਪੰਜ ਸੌ ਦਿੱਤਾ ਹਨਾ, ਅਹ ਹਜ਼ਾਰ ਦਿੱਤਾ ਤੇ ਤਿੰਨ ਰਜਾਈਆਂ ਲੈ ਆਂਦੀਆਂ ਨੇ, ਤੇ ਦਿਨ ਪੂਰੇ ਹੋਏ ਦੇ ਵਿੱਚ ਰਜਾਈਆਂ ਪੂਰੀਆਂ ਹੋ ਜਾਣਗੀਆਂ।
ਉਹ ਤਾਂ ਮੈਂ ਪਹਿਲਾਂ ਤਾਂ ਨਾਲ ਲਿਖਾ ਗਿਆ, ਅਰਚੀ ਲਿਖਾ ਗਿਆ ਨਾ।
ਮੈਂ ਇਹਨੂੰ ਪਹਿਲਾਂ ਆਖਿਆ, ਮੈਂ ਕਿਹਾ ਤੇ ਇਹ ਮੈਂ ਇਹ ਤੇਰਾ ਇਹਦਾ ਨਾਂ ਤੁੰਨ ਕਹੇ ਓਏ
ਨੰਬਰ ਬਾਅਦ ਦਿੱਤਾ ਨਾ ਮੋਬਾਈਲ
ਆਏ ਉਹਨਾਂ ਮੈਨੂੰ ਫੜਨਾ ਹੈ।
ਓਏ, ਇਹਦਾ ਨਾਂ ਤੁੰਨ ਕਹੇ ਉੱਥੇ।
ਤੇ ਮੋਬਾਈਲ ਨੰਬਰ
ਕਹਿੰਦਾ ਮੈਨੂੰ ਫੜਨਾ।
ਮੋਬਾਈਲ ਨੰਬਰ ਮੈਂ ਉਹਨੂੰ ਗਲਤ ਦੇ ਦੇ, ਮੈਂ ਨਾ ਇੱਕ ਤਾਂ ਗਲਤ ਖੜ
ਚਾਚੀ ਤੇ ਦਾ, ਚਾਚੀ ਤੇ ਦਾ ਸਾਰਾ ਪੰਜ ਪਚਵੰਜਾ ਬੱਤੀ ਸੌ ਬਹੱਤਰ।
ਬਸ
ਉਹਨਾਂ ਨੂੰ ਪਤਾ ਹੀ ਨਹੀਂ ਕਿਹੜੇ ਰਜਾਇਆ ਕਿਹੜੇ ਨਹੀਂ।
ਅਗਰ ਉਹਨਾਂ ਮੈਨੂੰ ਫੜਨਾ।
ਉਹ ਡੂੰਘਾ ਉਹਨੂੰ ਖਰ ਕੀ ਹੱਦ ਉਹਨਾਂ ਨੇ ਹੋਰ ਕੁਝ ਹੱਦ ਦੇ
ਡੂੰਘਾ ਹੀ ਕੋਈ ਤੋੜਦਾ।
ਨੰਬਰ ਚਾਚੇ ਦਾ ਲਿਖਾ ਗਿਆ ਨਾ।
ਨਾ, ਹੋਰ ਚੀਜ਼ ਹੱਦ ਨਾ ਹਮ ਜੀ ਨਿਆਣੀ ਨਾ ਹਮ ਨੇ ਲਿਆਂਦੀ, ਬਸ ਉਹਦੇ ਵਿੱਚ ਰਫਾ ਦਫਾ ਕੇਸ ਹੀ ਰਫਾ ਦਫਾ ਹੋ ਜਾਣਾ ਹੈ।
ਪਹਿਲਾਂ ਦਾ ਕੀ ਪਹਿਲਾਂ ਪਹਿਲਾਂ ਦਾ ਕੀ ਨਾਂ ਹੈ? ਇਧਰ ਪਹਿਲਾਂ ਦਾ ਕੀ ਨਾਂ? ਅਰਸ਼ ਅੱਠ ਨਹੀਂ, ਅਰਸ਼ਦੀਪ, ਅਰਸ਼ ਕਾ ਫਿਰ ਕੀ ਲਿਖਦੇ?
ਆਹੋ।
ਅਰਸ਼ ਅਰਸ਼ਕ ਅਰਸ਼ਕ ਨਹੀਂ, ਅਰਸ਼ ਟੱਕ ਨਾਲ ਖਾ ਗਿਆ ਅਰਸ਼।
ਹੈਲੋ,
ਗੱਲ ਹਾਂ, ਗੱਲ ਇਵੇਂ ਹੀ ਆ ਕਿ ਉਹਨਾਂ ਨੂੰ ਪਤਾ ਨਹੀਂ ਚੱਲਣਾ ਇਹਨਾਂ ਨੂੰ ਕਿ ਕਿਹੜੀ ਚੀਜ਼ ਹੈਗੀ ਆ, ਕਿਹੜੀ ਨਹੀਂ ਹੈਗੀ।
ਹਾਂ,
ਉੱਠ ਪਿਆ ਤੇ ਗੁਰਾ ਸਾਰੀ ਰਾਤ ਸੌਂ ਸੌ ਕੇ ਰੱਜਿਆ ਨਹੀਂ, ਫਿਰ ਲੰਮਾ ਪਿਆ ਉੱਤੇ। ਉੱਠਦਾ ਕੋਈ ਸਰੀਰ ਨੂੰ ਤੰਦਰੁਸਤੀ ਦਵਾ, ਉੱਠ।
ਉਹ ਟੋਕਰ ਲੱਗਿਆ ਸੀ, ਫਿਰ ਉਹ ਦਾ ਜਗ੍ਹਾ ਕੋ ਨਹੀਂ ਗਈ।
ਠੰਡ ਲੱਗਦੀ ਉੱਠਿਆ।
ਅੱਛਾ, ਉੱਠਾ, ਠੰਡ ਲੱਗਦੀ, ਸੁੱਤਾ ਨੀ ਲੱਗਦੀ। ਤੇ ਬੰਦਾ ਕਿੱਦਾਂ ਦਾ ਇਹ?
ਠੀਕ ਕਰ ਗਏ।
ਬੰਦਾ ਮੈਂ ਤਾਂ ਸਮਝ ਹਮ ਆਪਣੇ ਤਾਂ ਹਾਲ ਹੀ ਲਿਆ ਹਾਲ ਹੀ ਹਾਈ ਨਾ ਆਪ ਸਮਝ ਆਈ ਨਹੀਂ।
ਹਾਂ, ਸਮਝ ਬਾਹਰ ਨਹੀਂ ਲੱਗਦਾ ਗਾ।
ਨਹੀਂ, ਆਪਾਂ ਇਕੱਠੀਆਂ ਰੋਕਾਂ ਦਿੱਕਤ ਥਾਂ ਤੇ ਦੋਵੇਂ।
ਤੁਸੀਂ ਵੀ ਜਾਣਾ ਜੀ ਘਰ ਨੂੰ?
ਹਾਂਜੀ।
ਅੱਛਾ, ਪੱਕੀ ਗੱਲ ਹੈ?
ਪੱਕੀ ਗੱਲ ਹੈ ਜੀ।
ਕਿਹੜਾ ਪਿੰਡ ਆਪਣਾ?
ਚਪਾਤੀ ਪਿੰਡ ਹੈ ਜੀ।
ਇਹ ਕਿੱਥੇ ਹੀ ਰਹਿ ਗਿਆ?
ਇਹ ਮਮਦੋਟ ਦੇ ਨੇੜੇ ਜੀ।
ਨਹੀਂ ਨਹੀਂ, ਹੁਣ ਅਸੀਂ ਉੱਥੇ ਜਾਣਾ ਹੈ।
ਲੱਗਦਾ ਹੁਣ ਪਹਿਲੀ ਵਾਰ ਆਇਆ ਮਸ਼ੀਨ ਤੇ ਤੂੰ, ਕਿ ਅੱਗੇ ਵੀ ਆਉਂਦਾ ਰਿਹਾ?
ਹਾਂਜੀ। ਅੱਗੇ ਨਹੀਂ ਆਏ ਜੀ, ਪਹਿਲੀ ਵਾਰੀ।
ਕਦੇ ਵੀ?
ਨਹੀਂ।
ਤੁਸੀਂ ਲਿਆਓ ਨਾ ਟਰਾਲਾ।
ਕਦੇ ਵੀ ਨਹੀਂ ਆਇਆ?
ਨਹੀਂ।
ਅੱਛਾ, ਚਲੋ ਵਧੀਆ ਗੱਲ ਹੈ। ਵੈਸੇ ਤਾਂ ਪਤਾ ਹੀ ਗੱਲ ਕੀ, ਜੋ ਬੰਦਾ ਹਿੱਕ ਜਾਊਗਾ ਨਾ, ਦੂਜੇ ਦਾ ਦਿਲ ਕਰੂਗਾ ਹੀ। ਜੇ ਤੇ ਡਰਾਈਵਰ ਦੂਸਰੇ ਜਾ ਰਹੇ, ਫਿਰ ਤੂੰ ਕੀ ਕਰਨਾ ਇੱਥੇ ਰਹਿ ਕੇ? ਤੈਨੂੰ ਵੀ ਜਾਣਾ ਪਊਗਾ। ਸਹੀ ਗੱਲ ਹੈ ਕਿ ਨਹੀਂ?
ਇਹ ਗੱਲ ਮੈਂ ਪਹਿਲਾਂ ਕਰਤੀ ਤਾਂ ਇਹ ਗੱਲ ਮੈਂ ਪਹਿਲਾਂ ਨਾ ਆਤੀ ਹਮ ਸਾਰੇ ਚੱਲਣ ਦਾ ਫਿਰ ਇੱਕ ਦਾ ਕੱਢਣਾ ਪਿਆ।
ਹਾਂ, ਕਿਵੇਂ ਕਿਵੇਂ? ਹਾਂ, ਗੱਲ ਵਾਕਿਆ ਸਹੀ ਹੈ। ਤੇ ਜੇ ਉਹ ਚੱਲਣ ਫਿਰ ਆਪਾਂ ਜੇ ਕਰਨ ਗਿਆ ਤਾਂ ਅਰਜਨ ਨੂੰ ਜਾਣਾ ਪਏਗਾ, ਫਿਰ ਆਪਾਂ ਵੀ ਚੱਲਾਂਗੇ ਸਾਰੇ। ਤੂੰ ਜਵਾਨਾ ਦਿਨ ਦਾ ਨੰਬਰ ਦੱਸ ਦੇ, ਜੇ ਤੂੰ ਇੱਥੇ ਰਹਿਣਾ ਚਾਹੁੰਦਾ ਹੈ ਦਿਨ ਉਨੇ ਚੱਲਣੇ ਨੇ, ਜੇ ਜਾਣਾ ਤਾਂ ਵੀ ਉਨੇ ਚੱਲਣੇ ਨੇ।
ਤੇ ਜਵਾਕਾਂ ਨੂੰ ਮਿਲ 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 ਮੁਲਾਵਾਂ ਦੇ
ਹਾਂ ਨੀਲ,
ਅੱਛਾ,
ਜਵਾਕ ਉਧਰੇ ਪਏ ਨੇ।
ਉਹ ਟਰੈਕਟਰ ਲਾ ਤੇ
ਇਹ ਇਹ ਗੱਲ ਗੱਪਾਂ ਦੇ ਵਿੱਚ ਇੱਕ ਨੰਬਰ ਚ ਆਉਂਦਾ ਗੋਰਾ।
ਇਹ ਬੜੀ ਤਰ੍ਹਾਂ ਦਾ ਲਫੜੇ ਪੜਾ ਹੈ। ਅਸੀਂ ਤੇ
ਐ
ਲੱਫੜੇ ਲੁਫੜੇ ਦੀ ਗੱਲ ਨਹੀਂ,
ਹੋਰ ਗੱਲ ਕਿਹੜੀ ਹੈ?
ਗੱਲ ਨਹੀਂ, ਗੱਲ
ਕਿਹੜੀ ਹੈ?
ਅਸੀਂ ਕਿਤੇ ਬੋਲੀ ਦਾ ਵੀ ਨਹੀਂ ਗੱਲ ਦਰਾਰ ਸੀ ਤੇ ਜੇ ਬੰਦਾ ਚੱਲੇ ਫਿਰ ਅਸੀਂ ਉਹ ਚੱਲ ਵੀ ਦਾ
ਕਿਹੜੀ ਗੱਲ ਹੈ?
ਗੱਲ ਉਹ ਨਹੀਂ ਨਾ ਵੀ ਮੈਂ ਨਾ ਜਵਾਕਾਂ ਨੂੰ ਮਿਲ ਮੁਲਾਵਾਂ ਤੇ ਹੋਰ ਕੀ।
ਕਿਹੜੀ?
ਆ ਜਵਾਨੋ, ਇੰਨੀ ਮਿੱਟੀ ਚੱਕਦੇ ਵੇ, ਇੰਨੀ ਮਿੱਟੀ ਚੱਕਦੇ ਵੇ।
ਅੱਛਾ, ਹੈਂ, ਮਿੱਟੀ ਫਿਰ ਰਾਤ
ਇਹ ਤਾਂ ਖਰਾ ਹੀ
ਇਹ ਉੱਥੋਂ ਵੀ ਭੈਣ ਚੋਦ
ਚੱਕੀ ਗਣੀ।
ਜੇਸੀਬੀ ਬਣਾਈ ਫਿਰਦੇ ਵੇ।
ਕਿੱਥੋਂ ਦੀ ਹੈ?
ਅਰੇ ਗੜ ਦਾ ਥੱਲੇ ਆ ਇੱਥੇ ਕੇਰਾਂ ਆਈਆਂ ਇਹ ਆ ਮੰਨ ਵੀ ਹੋਟਲ ਨਹਿਰ ਦੇ।
ਕਿੱਥੋਂ ਦੀ ਮਿੱਟੀ ਹੈ? ਅੱਛਾ, ਕੇਰਾਂ ਕੇਰਾਂ ਰੇਜਰ ਲਾਉਂਦੇ ਫਿਰ ਜੇ
ਉਹ ਫਿਰ ਉਹ ਜੇ ਥੱਲੋਂ ਨਹੀਂ ਚੱਕਦੇ ਹਾਂ ਉਹਨਾਂ ਫਿਰ ਗੰਦ ਥੱਲੇ ਮਾਰਦੇ ਨੇ ਯਾਰ।
ਜੇ ਮਿੱਟੀ ਦਾਣੇ ਜ਼ਿਆਦਾ ਫਿਰ ਨਹੀਂ ਉੱਪਰ ਲਾਉਂਦੇ।
ਕਿਹੜੀ ਆਹ ਮਿੱਟੀ ਆ ਗਈ, ਮੈਂ ਇੱਕ ਕੰਮ ਹੀ ਹੋਣਾ ਜਾਂ ਥੱਲੇ ਦਾ ਮਿੱਟੀ ਆਵੇ।
ਵਜਨ ਬਣਾਉਂਦੇ ਸੀ। ਨਹੀਂ, ਹੁਣ ਤੇ ਇਹਦਾ ਵੀ ਕੰਪਿਊਟਰ ਕਰਾਇਆ ਬਣਾਈ ਫਿਰ ਕਿ ਝੋਨਾ ਵੜਦਾ, ਇਹਦੇ ਬਾਰੇ ਦੱਸੋ ਸਾਨੂੰ। ਉਹ ਬਾਕੀ ਗੱਲ ਛੱਡੋ ਮਿੱਟੀ ਮਿੱਟੀ ਬਾਰੇ।
ਇਹ ਨਹੀਂ ਥੱਲੇ ਛੱਡਾ ਕੋਈ ਬੰਦਾ ਮੰਨਦਾ ਹੈ ਠੀਕ ਹੈ।
ਹੂੰ, ਕਿ ਜੇਸੀਬੀ ਹੀ?
ਹੈਂ ਕੀ ਨਹੀਂ ਜੇਸੀਬੀ ਨਹੀਂ ਉੱਟ ਕਰਾ ਦਿੱਤਾ ਮੇਰਾ।
ਅੱਛਾ, ਰੇਜਰ ਕਰਾ ਕੰਪਿਊਟਰ ਕਰਾਇਆ ਸੀ ਯਾਨੀ ਕਿ। ਅੱਛਾ, ਵੀ ਪੱਧਰ ਕਰਦੇ, ਟੇਰੀਆ ਪੱਧਰ ਕਰਦਾ ਹੈ ਨਾ, ਇਹ ਵੀ ਗੱਲ ਹੈ ਨਾ।
ਚਾਟੀ ਕਰਾ।
ਕਿੰਨਾ ਕੁ ਮਿੱਟ ਪਿਆ ਵਿੱਚ?
ਉਹ ਕਰੂੰਗਾ ਥੱਲੇ ਸਾਰਾ ਹੀ ਭਰਾ ਪਿਆ।
ਭਰਿਆ ਪਿਆ, ਕੱਢਦੀ ਆ ਹੱਥ ਨਾਲ।
ਕੱਢ ਦੇਣਾ ਜੀ, ਨਹੀਂ ਰੋਕ ਲਵੇ।
ਕਦੋਂ ਕੱਢੇਗਾ? ਅੱਛਾ, ਮੀਂਹ ਰੁਕੇ ਤੇ ਕੱਢੇਗਾ। ਵਿੱਚ ਤਾਂ ਕਹਾਣੀ ਵੱਜੀ ਬਣੀ ਤੇ ਮੀਂਹ ਰੁਕੇ ਤੇ ਕਿਤੇ ਕੱਢੇਗਾ।
ਹੱਥ ਤੇ ਲਿਬੜ ਜਾਂਦੇ।
ਅਸੀਂ ਘਰੇ ਨਾਲ ਲਾ ਦੇ ਆਦੇ ਪਏ
ਹੂੰ,
ਮੇਰੀ ਹੋਣਾ ਹੀ ਲਗਾ।
ਇਹਨੂੰ ਇੱਕ
ਫਿਰ ਲਿਆਣਾ ਨਹੀਂ ਜੇ ਫਿਰ ਇਹ ਨਾ तुम ही चला गए, तुम मैं भी जाना, सभी छोड़ के चले गए, हमने भी जाना है, ऐसे ना बोल दी बाद में।
ਹਾਂ,
ਚੱਲ ਨਹੀਂ ਬੋਲਦਾ, ਨਹੀਂ ਬੋਲਦਾ।
हाँ, ਹੁਣ ਨਹੀਂ ਪੈਂਦਾ। ਤੁਸੀਂ ਕੀ, ਤੁਹਾਡਾ ਕੀ ਕਹਿਣਾ ਹੈ ਪਿੰਡ ਜਾਣ ਦੇ ਮਸਲੇ ਦੇ ਵਿੱਚ?
ਮੇਰਾ ਤਾਂ ਕੋਈ ਵਿਚਾਰ ਨਹੀਂ ਇਹਦਾ।
ਕਿਵੇਂ
ਮੈਂ ਤਾਂ ਇੱਥੇ ਰਹਿ ਪਈਏ।
ਮੈਂ ਤਾਂ ਖਰਾਬ ਹੀ ਇਹੋ ਕੀਤੀ
ਹੈਂ
ਨਾ ਨਾ, ਮੈਂ
ਫਿਰਦਾ ਸਾਰਿਆਂ ਨੂੰ ਹਨਾ।
ਕਿੰਨੇ ਬੰਦੇ?
ਤਾਂ ਗੁਰਦੁਆਰੇ ਚੱਲਣੇ, ਕੋਟੇ
ਪੰਜ ਚਾਰ।
ਪਹਿਲਾਂ ਤਾਂ ਉੱਧਰ ਉੱਧਰ ਪਹਿਲਾਂ ਉਹਨਾਂ ਨੂੰ ਛੇੜ ਛੁੜਕਾ ਸਾਰਿਆਂ ਨੂੰ ਤਿਆਰ ਕਰਕੇ ਬਾਅਦ ਚ ਆਪਣੇ ਕੋਲ ਵੀ ਹੁਣ ਉਹਨਾਂ ਨੂੰ
ਗੁਰਦੁਆਰੇ।
ਇੱਕ ਮਿੰਟ ਨਾ ਗਿਣ ਲੈਂਦੇ, ਨਾ ਗਿਣ ਲੈਂਦੇ।
ਕਰੀਏ। ਕਿੰਨੇ ਨੇ?
ਦੋ ਦੋ ਚਾਰ ਦੋ ਛੇ ਸੱਤ ਸੱਤ ਅੱਠ ਬੰਦਿਆਂ ਨੂੰ ਕੱਲਾ ਹੀ ਖਰਾਬ ਕੀਤਾ।
ਹੂੰ, ਮੈਂ ਤਾਂ ਪਰਸੋਂ ਆਇਆ, ਅਜੇ ਤਾਂ ਮੇਰਾ ਸ਼ੀਟ ਮੇਰੀ ਚੰਗੀ ਤਰ੍ਹਾਂ ਸਫਾਈ ਨਹੀਂ ਹੋਈ। ਜਦੋਂ ਬੈਕ ਆਇਆ ਨਾ ਉਹਦੇ ਤੇ ਮੇਰਾ ਨਾਂ ਬੋਲਦਾ ਆਣਾ ਮਾੜਾ ਮੋਟਾ, ਤੇ ਮਗਰੇ ਫਿਰ ਉਹ ਪਿੰਡ ਨੂੰ
ਇਹ ਮੈਂ ਤੇ ਇਹ ਦੋ ਮਸ਼ੀਨਾਂ ਨੇ ਖਰਾਬ ਕਰਤਾ। ਨਹੀਂ, ਮੇਰਾ ਇਰਾਦਾ ਇਹ ਸਕੀਮ ਹੈ, ਮੈਂ ਤਾਂ ਕੋਟੇ ਚੱਲਣਾ ਗੁਰਦੁਆਰੇ, ਉੱਥੇ ਮੰਜੇ ਮੁੰਜੇ ਗਏ ਉੱਥੇ ਮੀਂਹ ਕਣੀ ਤੋਂ
ਕੋਟੇ ਕਰਾਂਗੇ ਜਾ ਕੇ,
ਗੁਰਦੁਆਰੇ ਸੇਵਾ ਸੁਵਾ ਕਰਾਂਗੇ ਨਾਲ।
ਸਾਰਾ ਬੰਦਾ ਲੈ ਕੇ ਜਾਣਾ।
ਹੋਰ।
ਇਹ ਜੀ ਕਹਿੰਦਾ ਮੈਂ ਚੱਲਿਆ ਕੋਟੇ। ਬਾਕੀ ਹੁਣ ਤੁਸੀਂ ਵੀਡੀਓ ਦੇਖਿਆ ਜੇ ਭਲਾ ਟ੍ਰੇਨ ਚ ਕੋਟੇ ਚੜਦਾ ਕਿ ਪਿੰਡ ਦੀ ਚੜਦਾ, ਤੁਹਾਨੂੰ ਆਪਾਂ ਦਿਖਾਵਾਂਗੇ ਸਟੇਸ਼ਨ ਤੇ। ਦਿਲ ਕਰਦਾ ਸਾਰਾ ਪਹਿਲੇ ਇਹਦਾ ਸਾਰੇ ਬੰਦਿਆਂ ਨੇ ਖਰਾਬ ਕੀਤੀ ਕਰ ਇਹ ਇਕੱਲਾ ਹੈ ਡਰਾਈਵਰਾਂ ਦੇ ਵਿੱਚ ਇੱਧਰ ਸਾਨੂੰ ਆ।
ਨਹੀਂ ਨਹੀਂ, ਮੈਂ ਸਦਾ ਪਾ ਕੀਤਾ, ਮੈਂ ਤੈਨੂੰ ਕੀਤਾ ਖਰਾਬ?
ਨਹੀਂ ਮਾੜਾ ਕਿ ਦੱਸ ਦੇ।
ਦੱਸ ਦੇ।
ਨਹੀਂ, ਪਹਿਲਾਂ ਤਾਂ ਇਹ ਦੱਸ, ਆਪਾਂ ਇੱਥੇ ਗਏ, ਆਪਣੇ ਕੋਲ ਜਾਣ ਦੀ ਸਕੀਮ ਹੈਗੀ ਪਿੰਡ? ਕਿਸੇ ਨੇ ਗੱਲ ਨਹੀਂ ਨਾ, ਕਿਸੇ ਨੇ ਬੰਦੇ ਨੇ ਗੱਲ ਕੀਤੀ, ਇਹਨੇ ਆ ਕੇ ਸਾਰਾ ਇਹਨਾਂ ਖਬਜ਼ਾ ਖਾ ਕਰਤਾ ਵੀ ਪਿੰਡ ਜਾਣਾ ਪਿੰਡ, ਅਸੀਂ ਤੇ ਚੱਲੇ ਆ।
ਇੱਕ ਪਰਸੈਂਟ ਵੀ ਨਹੀਂ ਹੋਣੀ ਇੱਕ ਕੀੜਾ ਜਗਾ ਨੇ।
ਅਸੀਂ ਤਾਂ ਜਾਣਾ ਹੀ ਨਹੀਂ ਤੇ।
ਤਾਂ ਇਹਦਾ ਵੀ ਆਪਾਂ ਵੀ ਚੱਲੀਏ, ਇਹਨਾਂ ਇਹਨਾਂ ਨੇ ਜਾਣਾ ਤਾਂ ਜਾਂਦਾ ਰਹਿਣਾ ਇਹਨਾਂ ਨੇ ਵੀ, ਤੇ ਦਿਲ ਇਹਨਾਂ ਦਾ ਵੀ ਨਹੀਂ ਕਰਦਾ ਸੀ ਜਾਣ ਦਾ ਵੀ। ਇਹਨੇ ਦੋ ਦਿਲ ਨੇ ਵੀ ਜਾਵਾਂ ਕਿ ਨਾ ਜਾਵਾਂ। ਬਾਕੀ ਇਹਨਾਂ ਵੀ ਇਹਨੇ ਨਾਲ ਪੱਟੀ ਜਿਵੇਂ ਨੇ ਜਿਵੇਂ ਨੇ ਇੱਕ ਬੰਦਾ ਉਹ ਹੈ, ਨਾਲ ਦੂਜੇ ਨੂੰ ਹੋਣਾ ਹੀ ਪੈਂਦਾ।
ਨਹੀਂ ਨਹੀਂ, ਆਪਣਾ ਕੋਈ ਨਾ ਨਾ ਕੋਈ ਕ੍ਰਿਸ਼ਨ ਵਾਲੀ ਵੀ ਚੱਲੇ ਨੇ ਯਾਰ,
ਓਕੇ, ਕ੍ਰਿਸ਼ਨ ਕਿਹੜਾ?
ਇਹਦਾ ਮਾਮੇ ਰੀ ਤ੍ਰਿਡਿਆਂ ਤ੍ਰਿਡਿਆਂ ਵਾਲੇ।
ਅੱਛਾ, ਉਹ ਜਾ ਰਿਹਾ। ਅੱਛਾ, ਜਾ ਰਿਹਾ।
ਯਾਰ ਮਾਮਾ
ਉਹਦਾ ਕੰਮ ਕਰ ਕਿਵੇਂ ਉੱਥੇ ਵਧੀਆ?
ਆਏ ਚੋਲੀ
ਅੱਜ ਦਾ ਆਪਣਾ ਵਲੌਗ ਇੰਨਾ ਹੀ ਹੈ ਜੀ, ਮਿਲਦੇ ਜੀ ਕਿਸੇ ਹੋਰ ਨਵੀਂ ਵੀਡੀਓ 'ਚ, ਉਦੋਂ ਤੱਕ ਲਈ ਮੇਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਮੀਂਹ ਫੇਰ ਆ ਗਿਆ।
ਤੈਨੂੰ ਕੀ ਟੈਨਸ਼ਨ ਪਈ ਖੜੀ ਮੀਂਹ ਦੀ?
ਮੀਂਹ ਉੱਤੋਂ
ਉੱਤੋਂ ਆਪਾਂ ਨੂੰ ਕਣੀ ਤੇ ਨਾ ਡਿੱਗੀ ਤੱਕ ਤੇਰੇ ਤੇ ਨਹੀਂ ਨਾ ਡਿੱਗੀ।
ਆਪਣੇ ਤਾਂ ਕੋਈ ਡਿੱਗੀ ਨਹੀਂ।
ਵਾ ਕਿਹੜੇ ਉਹ ਕੱਟ ਕੁੱਟ ਕੱਢੀ ਜਾਣਾ
ਜਿਹੜੇ ਕਾਲੇ ਨੇ ਉਹ ਕਟਰ ਵਿੱਚ ਹੀ ਟਰਾਲਾ ਸਾਡਾ
ਉਹ ਰੇੜਾ ਧੱਕੀ ਫਿਰਦੇ ਨੇ।
ਮੀਂਹ ਹੈ
ਤਿੰਨ ਕਿੱਲੇ ਦੂਰ ਖਲੋਤਾ ਹੈ, ਹਿਸਾਬ ਲਾ ਲੈ।
ਹੈ ਉਹਦੇ ਕੱਢ ਲੈਣਾ।
ਉਹ ਟਰੈਕਟਰ ਭਈਆ ਆਖੇ ਨੀ ਲੱਗਦਾ ਵਾ ਕੋਈ ਵੀ, ਉਹ ਉਹਨੇ ਹੱਥਾਂ ਨਾਲ ਕੱਢ ਲੈਣਾ
ਅੱਛਾ, ਹੱਥਾਂ ਨਾਲ ਕਿਤੇ ਕੋਲ ਚੁੱਕ ਕੇ ਟਰਾਲਾ, ਦੂਜਾ ਦੂਜਾ ਵੀ ਨਿਗਾ, ਰੇੜੇ ਵਾਲਾ ਤੇ ਨਿਗਾ ਚੁੱਕ ਕੇ
ਨਾ।
ਉਹ ਰੇੜਾ ਹੁੰਦਾ ਡੇਢ ਵਿੱਚ
ਆਣਾ।
ਹਾਂ,
ਰੇੜਨਾ ਫਿਰ ਵੀ ਨਹੀਂ
ਇੱਕ ਹੀ ਇੱਕ ਬੱਦੂ ਬਣ ਕੇ ਨਿਕਲਣਗੇ ਵਿੱਚ।
ਆਪੇ ਆਪੇ ਖੇਡ ਖੂਡ ਤੇ ਆ ਜਾਂਦੇ ਆ। ਤੁਸੀਂ ਤਾਂ ਦੋ ਜਣੇ ਉਧਰ ਗਿਆ ਚੱਲੇ ਤੇ ਬਾਹਰ ਤਾਂ ਮਸ਼ੀਨ ਕੋਲ ਗਿਆ ਕਰਤਾਰ ਕੋਲ।
ਸਹੀ ਗੱਲ ਹੈ। ਆਹੋ, ਚੰਗਾ ਰਹਿ ਗਿਆ ਤੂੰ।
ਬਾਤ ਗਏ
ਤੂੰ ਆ ਭਰਾਵਾ, ਜੇ ਪਿੰਡ ਜਾਣਾ ਤੇ ਲੈ, ਮੈਂ ਨਹੀਂ ਪਿੰਡ ਪੁੰਡ ਜਾਣਾ, ਮੈਂ ਆਖਿਆ ਆਪੇ ਲੈ ਉਹਦੇ ਕੱਢ ਕੇ।
ਠੀਕ ਆ, ਦਾ ਦੇ ਵਿਚਾਰ ਤੋਂ ਵੀ ਆਪਦਾ ਕੋਈ।
ਠੀਕ ਹੈ। ਹਾਂ, ਕੀ ਦੱਸ ਨਾ ਕਿ ਮੈਂ ਨਹੀਂ ਜਾਣਾ।
ਮੈਂ ਵਿਚਾਰ ਦੱਸਤੇ ਨੇ ਕਿ ਨਾ ਦੱਸਤੇ, ਮੈਂ ਘਰੇ ਜਾਣਾ ਹੈ।
ਲਓ ਕਰੇ ਜਾਣਾ ਤੂੰ ਵਾਲਿਆ ਨਹੀਂ ਜਾਣਾ।
ਨਹੀਂ ਮੈਂ ਜੇ ਮੈਂ ਕਹਦਾ ਨਹੀਂ ਜਾਣਾ, ਕਿਸੇ ਨੇ ਨਹੀਂ ਜਾਣ ਦੇਣਾ, ਨਹੀਂ ਜਾਣਗੇ। ਨਹੀਂ ਜਾਂਦੇ
ਉਹ ਤੂੰ ਹੀ ਹਰਨ ਖਰਾਬ ਕੀਤੀ ਖੜਾ, ਤਾਂ ਹੀ ਤੂੰ ਕਹਿੰਦਾ ਕਿਸੇ ਨੇ ਵੀ ਨਹੀਂ ਜਾਣਾ, ਆਪੇ ਨਹੀਂ ਜਾਣਾ। ਖੱਜੇ ਖਾਦਾ ਤੂੰ ਕੀਤੀ ਖੜਾ ਬੰਦਿਆਂ ਨੂੰ।
ਨਾ ਸਾਰਾ ਤੋਂ ਫੋਨ ਕਿੰਨੇ ਕੀਤਾ ਛੇ ਵਜੇ?
ਅੱਜ ਕੱਲ ਦੇਖੋ ਜੀ, ਮਾਲਕ ਕਹਿੰਦੇ ਹੁੰਦੇ ਮੈਂ ਘਰ ਨੂੰ ਚੱਲਿਆ, ਡਰਾਈਵਰ ਤੁਸੀਂ ਇੱਥੇ ਰਹੋ।
ਛੇ
ਇਹ ਡਰਾਈਵਰਾਂ ਨੇ ਤੁਸੀਂ ਆਖੋ ਮੇਰੇ ਡੈਡੀ ਨੇ ਆਪਾਂ ਘਰੇ ਆਣਾ।
ਛੇ ਵਜੇ ਫੋਨ ਕਿੰਨੇ ਕੀਤਾ? ਛੇ ਵਜੇ ਪਹਿਲਾਂ ਦੱਸ ਫੋਨ ਕਿੰਨੇ ਤੂੰ ਕੀਤਾ ਕਿ ਛੇ ਵਜੇ ਤੂੰ ਕਿ ਬੱਬੂ ਕਿਵੇਂ ਕੀ ਵਿਚਾਰ ਕਰਾਂ ਦਾ?
ਕਿੰਨੇ ਕਿਵੇਂ ਕਿੰਨੇ ਮੈਂ ਕਰ ਮੈਂ ਕੀਤਾ ਏ
ਆਵੇ
ਹਾਂ
ਹਾਂ, ਕੀਤਾ ਸਵੇਰੇ।
ਆਵੇ ਤੜਕੇ ਐ ਚਾਹ ਨੀ ਐ ਚਾਹ ਨੀ ਪੀਣ ਦਿੱਤੀ ਮੈਨੂੰ।
ਉਹਨੇ ਮੇਰਾ ਫੋਨ ਹੀ ਮੈਂ ਕੋਈ ਨਹੀਂ ਕੀਤਾ ਤੈਨੂੰ, ਮੈਂ ਫੋਨ ਕੀਤਾ ਹੀ ਕੋਈ ਨਹੀਂ।
ਇੱਧਰ ਆ
ਆਪਾਂ ਇਹ ਜ਼ਰੂਰ
ਕੋਲ
ਨੰਬਰ ਵੇਖ।
ਆਖਿਆ ਵੀ ਕਟਰ ਗਿਆ ਦਾ।
ਮਿਲਾ ਕੇ ਤੇਰਾ ਦਿਲ ਕਰਦਾ ਹੈ।
ਹਾਂ, ਮੇਰਾ ਦਿਲ ਨਹੀਂ ਕਰਦਾ, ਮੈਂ ਤਾਂ ਕੱਲ ਤਾਂ ਆਇਆ ਤੇ ਮੈਂ ਕਰਨਾ
ਹਾਂ, ਤੇਰਾ ਵੀ ਦਿਲ ਕਰਦਾ ਮੈਂ
ਅਸਾਂ ਸਾਡੇ ਚੋਰੀ ਵੀ ਸਾਡੇ ਚੋਰੀ ਨੂੰ ਠੱਗੀ
ਐ ਕਰੀ ਯਾਰ ਹੋ ਗਿਆ।
ਆਂਦੇ ਦੇ
ਫਿਰਦਾ ਹੈ ਤੂੰ ਇਹ ਆਪ
ਆਇਆ ਛੀੜ ਦੇ ਪਾਈ
ਛੇ ਛੇ ਵਜੇ ਫੋਨ ਲਾ ਦੇ ਨੇ।
ਇਹ ਹੈ ਇਹ ਹਾਲ ਫਿਰ ਸਾਡੇ ਚੋਰੀ ਤੈਨੂੰ ਠੱਗੀ ਫਿਰਦਾ ਹੈ।
ਹਾਂ, ਛੇ ਵਜੇ ਫੋਨ ਲਾ ਤਾ ਮੈਨੂੰ।
ਤੂੰ ਆਦੇ ਵੀ ਵਿਚਾਰ ਵਿਚਾਰ ਦੇਣਾ।
ਕੱਲਾ ਆਂਦਾ ਕਿਵੇਂ ਬੱਬੂ?
ਠੀਕ ਹੈ, ਆਪ ਦੋਵੇਂ ਨਿਕਲੀਏ,
ਬੁੱਢੇ ਤੇਰੇ ਤੇ ਫੋਨ ਆਇਆ ਵਿੱਚ।
ਆਹ ਤੇ
ਆਂਦਾ ਕਿਵੇਂ?
ਆਪ ਦੋਵੇਂ ਨਿਕਲੀਏ।
ਆਂਦਾ ਮੈਂ ਕੱਲਾ ਹੀ ਐ ਤੇ ਡਰਾਈਵਰ ਤਾਂ ਕੋਈ ਕੋਲ ਹੈਗੇ। ਆਂਦਾ ਇਹ ਕਰੀਏ ਆਪਾਂ ਨਾ ਉਹ ਵੀ ਦੇਖ ਲਈਏ।
ਮੇਰੀ ਗੱਲ ਸੁਣ ਇੱਧਰ ਆ ਤੇ ਤੁਸੀਂ ਦੋਵੇਂ ਜਾਂਦੇ ਰਹੋ ਘਰਾਂ ਨੂੰ, ਅਸੀਂ ਇੱਥੇ ਗਏ ਆ, ਇਹਨੂੰ ਲਈ ਜਾ ਗੋਰੀ ਨੂੰ, ਜਾਓ ਜਾਂਦੇ ਰਹੋ।
ਅੱਛਾ ਠੱਗੀ ਫਿਰਦਾ ਤੈਨੂੰ
ਤੇ ਤੇਰਾ ਮਨ ਕਰੇਦਾ ਤੂੰ ਸਾਡੇ ਤੋਂ ਪਹਿਲਾਂ ਆਪਣਾ ਛੁੱਟੀ ਕਰਾ ਲਈ।
ਅਸੀਂ ਗਏ ਆ ਇੱਥੇ, ਮੈਂ ਤੇਰੇ ਬੰਦੇ ਨਾਲ ਸੰਭਾਲ ਲਾਂਗਾ।
ਤੂੰ ਅਸੀਂ ਟ੍ਰੇਨ ਤੂੰ ਬਾਸ ਡਰਾਈਵਰ ਪਹਿਲਾਂ ਲੈ ਬਣਾ ਨਾ ਮੈਂ ਖੜਿਆ ਅੱਗੇ ਆ ਗਏ।
ਨਾ ਨਾ, ਨਹੀਂ ਨਹੀਂ, ਮੈਂ ਨਹੀਂ ਜਾਂਦਾ ਇਹਦੇ, ਨਹੀਂ ਨਹੀਂ, ਇੰਨੀ ਇੰਨੇ ਟਾਈਮ ਨਹੀਂ ਜਾਂਦਾ।
ਹਾਂ,
ਹੁਣ ਮੈਨੂੰ ਸਤਿ ਸ੍ਰੀ ਅਕਾਲ ਬੁਲਾ ਜਾਂਦੀ, ਉਹਦਾ ਬਲੌਗ ਬਾਰੇ ਇਹ ਦੱਸ ਦੀ ਵੀ ਨਹੀਂ ਨਹੀਂ, ਮੇਰਾ ਨਹੀਂ, ਮੈਂ ਕੱਲ ਤਾਂ ਆਇਆ ਜੀ।
ਤੂੰ ਹੁਣ ਕੱਲੇ ਮੇਰੇ ਤੇ ਨਾਲ ਸੱਟ ਨਾ ਤੂੰ ਆਪਦਾ ਵੀ ਤੇਰਾ ਵਿਚਾਰ ਹੈ। ਗੋਰੀ ਤਾਂ ਛੇ ਵਜੇ ਫੋਨ ਕਿੰਨੇ ਕੀਤਾ ਹੈ?
ਇਹ ਸ਼ੀਟ ਇਹ ਤਾਂ ਮੈਨੂੰ ਪਤਾ ਹੀ ਹੋਣ ਲੱਗਾ ਤੇ ਵੀ ਤੈਨੂੰ ਠੱਗੀ ਫਿਰਦਾ ਹੈ।
ਛੇ ਵਜੇ ਕੱਲੇ ਛੇ ਵਜੇ
ਜੇ ਮੈਂ ਕਹਦਾ ਨਾ ਕਿ ਚਲੀਏ ਚਲੋ, ਇਹਨਾਂ ਨੂੰ ਇੱਕ ਮਿੰਟ 'ਚ ਸਮਾਨ ਆਇਆ, ਇਹਨਾਂ ਨੂੰ ਪਤਾ ਇਹਨੇ ਯਸ ਨਹੀਂ ਕੀਤੀ ਅਜੇ, ਇਹ ਪੂਰੀ ਯਸ ਹੋਈ ਨਹੀਂ। ਇਹ ਗੱਲ ਨਾ ਜਦੋਂ ਇਹਨਾਂ ਨੇ ਫਿਰ ਇਹ ਨਹੀਂ ਵੇਖਣਾ, ਇਹਨਾਂ ਨੇ ਇਹ ਨਹੀਂ ਵੇਖਣਾ ਕਿ ਬਿਸਤਰਾ ਸਾਡਾ ਗਿੱਲਾ ਕਿ ਸੁੱਕਾ, ਨਾ ਸੱਟ ਹੀ ਦੇਣੇ ਨੇ ਵਿੱਚ।
ਜੈਸ ਦਾ ਮੀਂਹ ਨਹੀਂ ਕਰ ਦਿੰਦਾ ਪਿਆ ਤੂੰ। ਤੂੰ ਜੱਸ ਕਿਵੇਂ ਤੇਰੀ ਜੱਸ ਕਿਨੋਂ ਹੋਈ?
ਆਪਣਾ ਜੇ ਆਪਣੇ ਨਾਲ ਕੋਈ ਬੰਦਾ ਰਵੇਗਾ ਤਾਂ ਆਪਾਂ ਰਹਿ ਵੀ ਪਾਵਾਂਗੇ, ਐਡੀ ਗੱਲ ਨਹੀਂ ਹੈਗੀ।
ਤੇ ਨਾ ਬੰਦਾ ਨੂੰ ਕਿਹੜਾ ਛੱਡੀਏ ਕੌਣ ਉਹਨੇ ਪੰਜਾਂ ਨੂੰ ਉਹਨੇ ਨਿਕਲ ਆਉਣਾ, ਇਕੱਲਾ ਬੈਠਾ ਰਹਿੰਦਾ ਇੱਥੇ।
ਉਹ ਛੱਡ ਦੇ। ਉਹ ਚਲੋ।
ਉਹਨੇ ਤੇ ਨਾਲ ਮੇਰੇ ਭਰਾ ਦਿਨ ਪੂਰੇ, ਮੈਂ ਤਾਂ ਚੱਲਿਆ ਘਰ ਨੂੰ।
ਫੇਰ ਫਿਰ ਗੋਰੀ ਛੱਡੀ ਆ।
ਗੋਰੀ ਕਿੱਥੋਂ ਆ ਜਾਂਦਾ?
ਗੋਰੀ ਤਾਂ
ਗੋਰੀ ਸ਼ੰਕਰ ਹੈ।
ਗੋਰੀ ਨੇ ਗਈ ਇੱਥੇ ਨੇ ਜਾਣਾ ਹੀ ਨਹੀਂ ਤੇ ਇਹ ਦੇਖਾ ਹੀ ਇੱਥੇ ਹੀ ਨਹੀਂ ਕਰਨ ਜਾਣਾ
ਗੋਰੀ ਤਾਂ ਉਦੋਂ ਮਗਰ ਕਿੱਥੇ।
ਚੱਲ ਫਿਰ ਫਿਰ ਦੋਵੇਂ ਰਹਿ ਪੈਣੇ ਫਿਰ।
ਪਿੰਡ।
ਕਿੰਨਾ?
ਗੋਰੀ ਤੇ ਤੂੰ ਤੂੰ ਕੌਣ ਹੈ?
ਹਾਂ, ਮੈਂ ਤਾਂ
ਹਾਂ, ਸਕੇ ਆਂਦਾ ਬਈ।
ਕਾਲੀ ਹੈ ਗੋਰੀ, ਕਾਲੀ ਹੀ ਆ ਗੋਰੀ ਤੇ ਕਾਲੀ ਮੈਂ ਦੋਵੇਂ ਲੈ।
ਤੇ ਗੋਰੀ ਤੇ ਕਾਲੀ ਹੀ ਰਹਿ ਬਣਿਆ, ਗੋਰੀ ਸ਼ੰਕਰ ਤੇ ਕਾਲੀ ਸ਼ੰਕਰ।
ਅੱਜ ਦਾ ਵਲੌਗ ਆਪਣਾ ਇੰਨਾ ਹੀ ਹੈ ਜੀ, ਮਿਲਦਾ ਕਿਸੇ ਹੋਰ ਨਵੀਂ ਵੀਡੀਓ ਚ, ਉਦੋਂ ਤੱਕ ਲਈ ਮੇਰੇ ਨੂੰ ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।